ਮੈਂ ਐਮ ਐਸ ਚੌਹਾਨ ਐਡਵੋਕੇਟ, ਜ਼ਿਲ੍ਹਾ ਅਦਾਲਤ ਮੋਹਾਲੀ ਵਿਖੇ ਪ੍ਰੈਕਟਿਸ ਕਰਦਾ। ਆਪਣੇ ਜਿਹੜੇ ਪੰਜਾਬ ਦੇ ਵਿੱਚ ਪਸ਼ੂ ਮੇਲੇ ਲੱਗਦੇ ਆ, ਉਹਨਾਂ ਦੇ ਬਾਰੇ ਮੈਂ ਜਿਹੜੇ ਘਪਲੇ ਹੋ ਰਹੇ ਨੇ ਪਿਛਲੇ ਤੇਰ੍ਹਾਂ ਸਾਲਾਂ ਤੋਂ, ਉਹ ਮੈਂ ਦੱਸਣ ਜਾ ਰਿਹਾ। ਤਕਰੀਬਨ ਚਾਰ ਪੰਜ ਠੇਕੇਦਾਰ ਨੇ ਜਿਹੜੇ ਪਿਛਲੇ ਪੰਦਰਾਂ ਸਾਲਾਂ ਤੋਂ ਪੰਚਾਇਤੀ ਵਿਭਾਗ ਨਾਲ ਮਿਲ ਕੇ ਕਰੋੜਾਂ ਰੁਪਏ ਦੀ ਹਰ ਸਾਲ ਠੱਗੀ ਕਰਦੇ ਆ। ਜਿਹੜਾ ਕੈਟਲ ਫੇਅਰ ਐਕਟ ਆ, ਉਹਦੇ ਅਨੁਸਾਰ ਕੋਈ ਵੀ ਜਿਹੜਾ ਪਸ਼ੂ ਆ, ਜਿਹੜਾ ਖਰੀਦਿਆ ਵੇਚਿਆ ਜਾ ਸਕਦਾ, ਉਹ ਪਸ਼ੂ ਮੰਡੀ ਦੇ ਵਿੱਚ ਹੀ ਵੇਚਿਆ ਜਾ ਸਕਦਾ। ਜਦੋਂ ਕੋਈ ਵੀ ਪਸ਼ੂ ਕਿਸੇ ਵੀ ਮੰਡੀ ਦੇ ਵਿੱਚ ਆਉਂਦਾ ਹੈ ਤਾਂ ਪਹਿਲਾਂ ਉਹਦਾ C R F one registration certificate ਹੁੰਦਾ ਜੀ। ਉਹਦੇ ਵਿੱਚ ਲਿਖੇ ਜਾਂਦੇ, ਜੇ ਪੰਜ ਪਸ਼ੂ ਲੈ ਕੇ ਆਇਆ ਤਾਂ ਪੰਜ ਲਿਖੇ ਜਾਂਦੇ ਨੇ ਮੰਡੀ ਦੇ ਵਿੱਚ। ਜੇ ਤਿੰਨ ਵਿਕ ਜਾਂਦੇ ਆ ਤਾਂ ਫਿਰ ਦੋ ਲਿਖ ਦਿੰਦਾ ਵੀ ਦੋ ਬਾਕੀ ਰਹਿ ਗਏ, ਤਾਂ ਉਹ ਦੋ ਬਾਕੀ ਲਿਖਣ ਤੋਂ ਬਾਅਦ ਜਿਹੜਾ ਗੇਟ ਕੀਪਰ ਹੁੰਦਾ ਉਹਨਾਂ ਨੂੰ ਛੱਡ ਦਿੰਦਾ ਹੈ। ਅਤੇ ਜਿਹੜੀ ਐਂਟਰੀ ਫੀਸ ਹੁੰਦੀ ਹੈ ਪਸ਼ੂ ਮ ਆਪਣੇ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ, ਪਰ ਮੱਝ ਦਸ ਰੁਪਏ ਹੁੰਦੀ ਹੈ ਜੀ। ਉਸ ਤੋਂ ਬਾਅਦ ਸੇਲ ਸਰਟੀਫਿਕੇਟ ਹੁੰਦਾ ਸੀ ਆਰ ਐਫ ਦੋ। ਇਹਦੇ ਵਿੱਚ ਸੇਲ ਪਰਚੇਜ ਜਦੋਂ ਹੋ ਜਾਂਦੀ ਹੈ, ਜਿਵੇਂ ਕੋਈ ਆਪਣਾ ਡੰਗਰ ਵਿਕ ਜਾਂਦਾ, ਪਸ਼ੂ ਵਿਕ ਜਾਂਦਾ, ਫੋਰ ਐਗਜ਼ਾਮਪਲ ਦਸ ਹਜ਼ਾਰ ਦਾ ਵਿਕ ਵਿਕ ਗਿਆ, ਤਾਂ ਜਿਹੜਾ ਠੇਕੇਦਾਰ ਆ ਉਹ ਚਾਰ ਪਰਸੈਂਟ ਜਿਹੜੀ ਆਪਣੀ ਆ ਫੀਸ ਵਸੂਲ ਸਕਦਾ। ਪਰ ਪਿਛਲੇ ਕਈ ਸਾਲਾਂ ਤੋਂ ਉਹ ਚਾਰ ਪਰਸੈਂਟ ਦੀ ਬਜਾਏ ਪੰਦਰਾਂ ਪੰਦਰਾਂ ਪਰਸੈਂਟ, ਦਸ ਦਸ ਪਰਸੈਂਟ ਫੀਸ ਵਸੂਲਦੇ ਨੇ ਜੀ, ਨਜਾਇਜ਼ ਧੱਕਾ ਕਰ ਰਹੇ ਨੇ। ਅਤੇ ਸਭ ਤੋਂ ਪਹਿਲਾਂ ਮੈਂ ਦੱਸਦਾ, ਆਪਣਾ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਡਾਇਰੈਕਟਰ ਰੂਰਲ ਡਿਵੈਲਪਮੈਂਟ ਪੰਚਾਇਤ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਸੀ, ਜਿਹਦੇ ਤਹਿਤ ਉਹਨਾਂ ਨੇ ਲਿਖਿਆ ਕਿ ਮੋਹਾਲੀ ਜ਼ਿਲ੍ਹੇ ਦਾ ਠੇਕੇਦਾਰ ਆ, ਉਹ ਜਿਹੜੇ ਸਲਾਟਰ ਹਾਊਸ ਨੇ ਉਹਦੇ ਅੱਗੇ ਨਾਕੇ ਲਾ ਕੇ ਜਿੰਨੇ ਵੀ ਪਸ਼ੂ ਜਾ ਰਹੇ ਉਹਨਾਂ ਤੋਂ ਫੀਸ ਕਲੈਕਟ ਕਰ ਸਕਦਾ ਹੈ। ਫਿਰ ਜਿਹੜਾ ਲੈਟਰ ਆ ਸਾਡੇ ਵੱਲੋਂ ਚੈਲੰਜ ਕੀਤਾ ਗਿਆ, ਹਾਈ ਕੋਰਟ ਨੇ ਨਾਲ ਦੀ ਨਾਲ ਸਟੇਅ ਕੀਤਾ ਅਤੇ ਇੰਟੈਰਿਮ ਆਰਡਰ ਪਾਸ ਕੀਤਾ, ਕਿਹਾ ਕਿ ਜਿਹੜਾ ਵੀ ਪਸ਼ੂ ਮੰਡੀ ਠੇਕੇਦਾਰ ਆ ਉਹ ਕੈਟਲ ਫੇਅਰ ਤੋਂ ਇਲਾਵਾ ਕਿਤੋਂ ਵੀ ਪਰਚੀ ਨਹੀਂ ਕੱਟ ਸਕਦਾ, ਸਿਰਫ ਮੇਲਿਆਂ ਜਿੱਥੇ ਮੰਡੀਆਂ ਸਰਕਾਰ ਨੇ ਦੱਸੀਆਂ ਗਈਆਂ ਨੇ। ਪੰਜਾਬ ਦੇ ਵਿੱਚ ਉੱਨੀ ਜ਼ਿਲ੍ਹਿਆਂ 'ਤੇ ਮੰਡੀਆਂ ਲੱਗਦੀਆਂ ਨੇ, ਪਰ ਪਸ਼ੂ ਮੰਡੀ ਠੇ ਠੇਕੇਦਾਰ ਨੇ ਜਿਹੜੇ ਉਹ ਪਿਛਲੇ ਬਾਰ੍ਹਾਂ ਤੇਰ੍ਹਾਂ ਸਾਲ ਤੋਂ ਡੇਰਾਬੱਸੀ ਨਾਕੇ ਲਾ ਕੇ ਜਿਹੜੇ ਪਿੰਡਾਂ ਤੋਂ ਕੋਈ ਛੋਟੇ ਕਿਸਾਨ ਮਜ਼ਦੂਰ ਆਪਣਾ ਇੱਕ ਡੰਗਰ ਦੋ ਡੰਗਰ ਲੈ ਕੇ ਜਾਂਦਾ ਵੇਚਣ ਲਈ, ਉਹਨਾਂ ਤੋਂ ਵੀ ਧੱਕੇ ਨਾਲ ਦੋ ਹਜ਼ਾਰ ਰੁਪਏ, ਬਾਈ ਸੌ ਰੁਪਏ ਪਰਚੀ ਵਸੂਲਦੇ ਨੇ, ਜਿਹੜਾ ਕਿ ਗੈਰ ਕਾਨੂੰਨੀ ਹੈ, ਠੀਕ ਹੈ ਕਿ ਨਹੀਂ? ਹਾਈ ਕੋਰਟ ਦੀਆਂ ਬਹੁਤ ਜੱਜਮੈਂਟਾਂ ਆ ਗਈਆਂ, ਪਰ ਠੇਕੇਦਾਰ ਕੋਈ ਵੀ, ਜਿਹੜੇ ਵੀ ਠੇਕੇਦਾਰ ਨੇ, ਕੋਈ ਵੀ ਪਰਵਾਹ ਨਹੀਂ ਕਰਦਾ, ਕਿਉਂਕਿ ਡਿਪਾਰਟਮੈਂਟ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਮਿਲੇ ਹੋਏ ਨੇ। ਜਦੋਂ ਹਾਈ ਕੋਰਟ ਨੇ ਜੱਜਮੈਂਟ ਪਾਸ ਕੀਤੀ ਕਿ ਮੇਲੇ ਤੋਂ ਇਲਾਵਾ ਕਿਤੇ ਪਰਚੀ ਨਹੀਂ ਕੱਟੀ ਜਾ ਸਕਦੀ, ਤਾਂ ਇੱਕ ਠੇਕੇਦਾਰ ਦੁਆਰਾ ਫਿਰ ਪਰਚੀ ਕੱਟੀ ਗਈ। ਤਾਂ ਹਾਈ ਕੋਰਟ ਨੇ ਉਹਦਾ ਜਦੋਂ ਪਤਾ ਲੱਗਿਆ ਤਾਂ ਡਾਇਰੈਕਟਰ ਰੂਰਲ ਡਿਵੈਲਪਮੈਂਟ ਪੰਚਾਇਤ ਨੇ ਐਫੀਡੇਵਿਟ ਦਿੱਤਾ ਕਿ ਜੇ ਅੱਜ ਤੋਂ ਬਾਅਦ ਪਰਚੀ ਕੱਟੀ ਗਈ ਮੇਲੇ ਤੋਂ ਇਲਾਵਾ, ਮੰਡੀਆਂ ਤੋਂ ਇਲਾਵਾ, ਉਹਦੇ ਲਈ ਮੈਂ ਪਰਸਨਲ ਜ਼ਿੰਮੇਵਾਰ ਹੋਊਂਗਾ। ਫਿਰ ਉਹਨੇ ਸਾਰੇ ਡੀ ਡੀ ਪੀ ਓ ਨੂੰ ਹਦਾਇਤ ਕੀਤੀ ਪੰਜਾਬ ਦੇ ਜ਼ਿਲ੍ਹਿਆਂ ਨੂੰ ਵੀ ਜਿੰਨੇ ਵੀ ਪਸ਼ੂ ਮੰਡੀ ਲੱਗਦੇ ਆ, ਸਿਰਫ ਉੱਥੇ ਹੀ ਪਰਚੀ ਕੱਟੀ ਜਾ ਸਕਦੀ ਹੈ, ਇਹਨਾਂ ਤੋਂ ਇਲਾਵਾ ਕਿਤੇ ਪਰਚੀ ਨਹੀਂ ਕੱਟੀ ਜਾ ਸਕਦੀ। ਹੁਣ ਠੇਕੇਦਾਰਾਂ ਨੇ ਕੀ ਕੀਤਾ ਵੈ, ਉਹਨਾਂ ਨੇ ਜਿਹੜੇ ਪੰਜਾਬ ਦੇ ਬਾਰਡਰ ਨੇ ਸਾਰੇ ਕਿਤੇ ਨਾਕੇ ਲਾਏ ਹੋਏ ਆ ਜੀ, ਅਤੇ ਚਾਰ ਮੀਟ ਪਲਾਂਟ ਫੈਕਟਰੀਆਂ ਉੱਥੇ ਨਾਕੇ ਲਾਏ ਹੋਏ ਨੇ, ਪਠਾਨਕੋਟ ਨਾਕੇ ਲਾਏ ਹੋਏ ਨੇ। ਦਿੱਲੀ ਦੇ ਵਿੱਚੋਂ ਰੋਜ਼ ਵੀਹ ਟਰੱਕ ਤਕਰੀਬਨ ਆਪਣੇ ਬੱਕਰਿਆਂ ਦੇ ਜੰਮੂ ਕਸ਼ਮੀਰ ਜਾਂਦੇ ਆ ਜੀ। ਉਹ ਪਹਿਲਾਂ ਵਿਚਾਰੇ ਉੱਥੋਂ ਪਰਚੀ ਕਟਾਉਂਦੇ ਨੇ, ਉਸ ਤੋਂ ਬਾਅਦ ਇਹ ਆਪਣੇ ਜਿਹੜੇ ਪੰਜਾਬ ਦੇ ਠੇਕੇਦਾਰ ਨੇ ਫਿਰ ਇਹ ਖੜ੍ਹ ਜਾਂਦੇ ਆ ਪਠਾਨਕੋਟ ਨਾਕਾ ਲਾ ਕੇ, ਫਿਰ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਪਰ ਟਰੱਕ ਉਹਨਾਂ ਤੋਂ ਲੈਂਦੇ ਨੇ। ਜਦੋਂ ਕਿ ਹਾਈ ਕੋਰਟ ਨੇ ਸਪੈਸ਼ਲ ਕਿਹਾ ਕਿ ਤੁਸੀਂ ਇਹ ਆਪਣੀ ਪਰਚੀ ਨਹੀਂ ਕੱਟਦੇ। ਜਦੋਂ ਇਹ ਗੱਲ ਜ਼ਿਆਦਾ ਵੱਧ ਗਈ ਤਾਂ ਉੱਥੇ ਦਾ ਫੂਡ ਸਪਲਾਈ ਇੰਸਪੈਕਟ ਆਪਣਾ ਮਿਨਿਸਟਰ ਆਇਆ ਜੰਮੂ ਐਂਡ ਕਸ਼ਮੀਰ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ। ਇੱਥੇ ਜਿਹੜੇ ਡਿਪਾਰਟਮੈਂਟ ਦੇ ਮਿਨਿਸਟਰ ਸੀਗੇ, ਮਿਨਿਸਟਰ ਸੀ ਆਪਣੇ ਡਾਇਰੈਕਟਰ ਆਪਣੇ ਤ- ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਦੀ ਮੀਟਿੰਗ ਹੋਈ ਵੀ ਤੁਹਾਡੇ ਠੇਕੇਦਾਰ ਸਾਡੇ ਨਾਲ ਐਂ ਧੱਕਾ ਕਰਦੇ ਆ ਜੀ। ਤਾਂ ਫਿਰ ਸਪੈਸ਼ਲ ਐਗਰੀਮੈਂਟ ਦੇ ਵਿੱਚ ਸ਼ਰਤ ਐਡ ਕੀਤੀ ਗਈ ਵੀ ਜਿਹੜੇ ਪਸ਼ੂ ਲਾਂਘੇ ਦੇ ਤੌਰ 'ਤੇ ਰਸਤੇ ਨੂੰ ਵਰਤ ਰਹੇ ਨੇ ਨਾ, ਉਹ ਠੇਕੇਦਾਰ ਆਪਣਾ ਜਿਹੜਾ ਪਰਚੀ ਉੱਤੇ ਨਹੀਂ ਲਾ ਸਕਦਾ। ਫਿਰ ਦੂਜਾ ਉਹਨਾਂ ਨੂੰ ਆਪਣਾ ਔਡਰ ਕੀਤਾ ਇਹਦੇ ਵਿੱਚ ਐਗਰੀਮੈਂਟ ਦੇ ਵਿੱਚ ਵੀ ਤੁਸੀਂ ਕਿਸੇ ਵੀ ਬਾਰਡਰ ਦੇ ਉੱਪਰ ਚੈਕਿੰਗ ਨਹੀਂ ਕਰ ਸਕਦੇ। ਪਿਛਲੇ ਦਸ ਸਾਲਾਂ ਤੋਂ ਜਿਹੜੀਆਂ ਵੀ ਟਰਮ ਐਂਡ ਕੰਡੀਸ਼ਨਾਂ ਆਉਂਦੀਆਂ ਨੇ, ਉਹਦੇ ਵਿੱਚ ਬਕਾਇਦਾ ਡਿਪਾਰਟਮੈਂਟ ਲਿਖਦਾ ਹੈ ਕਿ ਤੁਸੀਂ ਡੇਰਾ ਬਸੀ ਅੱਗੇ ਜਿਹੜੇ ਪਸ਼ੂ ਆਪਣੇ ਜਾ ਰਹੇ ਨੇ ਉਹਨਾਂ ਦੀ ਪਰਚੀ ਨਹੀਂ ਕੱਟ ਸਕਦੇ। ਪਰ ਅੱਜ ਫੇਰ ਵੀ ਅਧਿਕਾਰੀਆਂ ਨਾਲ ਮਿਲ ਕੇ ਉੱਥੇ ਨਾਕੇ ਲੱਗੇ ਹੋਏ ਨੇ, ਆਪਣੇ ਬਾਰਡਰ 'ਤੇ ਨਾਕੇ ਲੱਗੇ ਹੋਏ ਨੇ ਜੀ, ਪਰਚੀ ਧੱਕੇ ਨਾਲ ਕੱਟਦੇ ਆ ਜੀ। ਹੁਣ ਜਿਵੇਂ ਇੱਕ ਛੋਟਾ ਕੱਟਾ, ਉਹਦਾ ਤਕਰੀਬਨ ਛੇ ਸੱਤ ਸੌ ਰੁਪਏ ਦਾ ਵਿਕਦਾ, ਅੱਠ ਸੌ ਦਾ, ਉਹਦੀ ਚਾਰ ਪਰਸੈਂਟ ਜਿਹੜੀ ਲਿਖਾਈ ਆ ਉਹ ਤਕਰੀਬਨ ਚਾਲੀ ਪੰਜਾਹ ਰੁਪਏ ਬਣਦੀ ਆ, ਪਰ ਠੇਕੇਦਾਰ ਉਹਨੂੰ ਅੱਠ ਸੌ ਨੌ ਨੌ ਸੌ ਰੁਪਏ ਦੀ ਉਹਦੀ ਲਿਖਾਈ ਕਰਦਾ ਜੀ। ਪਹਿਲਾਂ ਜ਼ਿਲ੍ਹਾ ਵਾਈਜ਼ ਠੇਕੇ ਹੁੰਦੇ ਸੀਗੇ, ਹਰ ਜ਼ਿਲ੍ਹੇ ਦੇ ਅਲੱਗ-ਅਲੱਗ ਹੁੰਦਾ ਸੀ ਸਿਸਟਮ। ਜਦੋਂ ਅਕਾਲੀ ਸਰਕਾਰ ਆਈ ਤਾਂ ਅਕਾਲੀ ਸਰਕਾਰ ਦੇ ਕੁਝ ਜਿਹੜੇ ਖਾਸ ਬੰਦੇ ਸੀ, ਉਹਨਾਂ ਨੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਜ਼ਿਲ੍ਹਾ ਵਾਈਜ਼ ਠੇਕਿਆਂ ਨੂੰ ਇਕੱਠਾ ਕਰਾ ਲਿਆ।
ਅਤੇ ਪਹਿਲੀ ਵਾਰ ਤੇਰ੍ਹਾਂ ਦੇ ਵਿੱਚ ਬੋਲੀ ਹੋਈ, ਜਿਹਦੇ ਵਿੱਚ ਆਪਣਾ ਰਿਜ਼ਰਵ ਪ੍ਰਾਈਜ਼ ਪੈਂ ਅਠੱਤੀ ਕਰੋੜ ਰੁਪਇਆ ਰੱਖਿਆ ਗਿਆ। ਅਮਰਜੀਤ ਸਿੰਘ ਐਂਡ ਕੰਪਨੀ ਵੱਲੋਂ ਲਿਆ ਗਿਆ ਇਹ ਠੇਕਾ। ਤਕਰੀਬਨ ਇਹੀ ਚਾਰ ਠੇ ਠੇਕੇਦਾਰ ਨੇ ਜਿਹੜੇ ਪਿਛਲੇ ਪੰਦਰਾਂ ਸਾਲਾਂ ਤੋਂ ਚੱਲਦੇ ਆ ਰਹੇ ਨੇ। ਇਹਨਾਂ ਵੱਲੋਂ ਅਠੱਤੀ ਕਰੋੜ ਬਵੰ ਅਠੱਤੀ ਕਰੋੜ ਬਵੰਜਾ ਲੱਖ ਦਾ ਲਿਆ ਗਿਆ ਜੀ। ਅਤੇ ਸਰਕਾਰ ਨੇ ਐਗਰੀਮੈਂਟ ਦੇ ਵਿੱਚ ਇਹ ਸ਼ਰਤ ਲਿਖੀ ਸੀ ਕਿ ਤੁਸੀਂ ਚੈੱਕ ਨਹੀਂ ਕਰ ਸਕਦੇ ਬਾਰਡਰ 'ਤੇ, ਨਾਕੇ ਨਹੀਂ ਲਾ ਸਕਦੇ, ਪਰ ਦੋ ਹਜ਼ਾਰ ਤੇਰ੍ਹਾਂ ਤੋਂ ਉੱਥੇ ਟਿਲ ਡੇਟ ਤੱਕ ਨਾਕੇ ਲੱਗਦੇ ਆ ਰਹੇ ਨੇ। ਫਿਰ ਚੌਦਾਂ ਦੇ ਵਿੱਚ ਆਪਣੀ ਬੋਲੀ ਹੋਈ ਜੀ ਜੀ ਸੱਠ ਕਰੋੜ ਦੀ ਹੋਈ, ਉਹ ਵੀ ਆਪਣਾ ਅਮਰਜੀਤ ਸਿੰਘ ਐਂਡ ਕੰਪਨੀ ਨੇ ਲਈ ਜੀ। ਫਿਰ ਮੈਂ ਜਦੋਂ ਅਕਾਲੀ ਸਰਕਾਰ ਆ ਗਈ, ਚਲੀ ਗਈ, ਕਾਂਗਰਸ ਸਰਕਾਰ ਆ ਗਈ, ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਬੋਲੀ ਪ੍ਰਾਈਸ ਤੀ ਸਤਾਰਾਂ ਅਠਾਰਾਂ ਦਾ ਚੁਰੰਜਾ ਕਰੋੜ ਤੀ। ਠੇਕੇਦਾਰ ਦੋ ਆਪਸ ਵਿੱਚ ਲੜ ਪਏ। ਉਹ ਕਹਿੰਦੇ ਸਾਡੀ ਸਰਕਾਰ ਆ ਗਈ ਕਾਂਗਰਸ ਦੀ, ਸਾਨੂੰ ਵੱਧ ਹਿੱਸਾ ਦਿਓ। ਅਕਾਲੀ ਦਲ ਵਾਲੇ ਕਹਿੰਦੇ ਅਸੀਂ ਵੱਧ ਆਪਣਾ ਪੁਰਾਣੇ ਚਲਾਉਂਦੇ ਆ ਰਹੇ ਹਾਂ। ਇਹਨਾਂ ਦੀ ਖੈਬੜ ਖੈਬੜ ਦੇ ਵਿੱਚ ਠੇਕਾ ਚੁਰੰਜਾ ਕਰੋੜ ਤੋਂ ਇੱਕ ਸੌ ਪੰਜ ਕਰੋੜ 'ਤੇ ਚਲਾ ਗਿਆ ਬੋਲੀ 'ਤੇ। ਇਹ ਸਾਰਾ ਭਾਰ ਜਿਹੜਾ ਪਿਆ ਕਿਸਾਨਾਂ 'ਤੇ ਪਿਆ ਜੀ। ਜੇ ਠੇਕੇਦਾਰ ਦੋ ਸੌ ਕਰੋੜ 'ਤੇ ਲੈ ਜਾਵੇ ਕੰਮ ਨੂੰ, ਇਹਦਾ ਸਾਰਾ ਜਿਹੜਾ ਭਾਰ ਪੈਂਦਾ ਜਿਹੜੇ ਵਪਾਰੀ ਨੇ ਵਿਚਾਰੇ ਉਹਨਾਂ 'ਤੇ ਪੈਂਦਾ, ਕਿਉਂਕਿ ਠੇਕੇਦਾਰ ਨੇ ਤਾਂ ਜੇ ਦੋ ਹਜ਼ਾਰ ਪਰਚੀ ਲੈਂਦਾ, ਉਹ ਚਾਰ ਹਜ਼ਾਰ ਕਰ ਦਿੰਦਾ ਹੈ। ਜੇ ਕੋਈ ਪੁੱਛਦਾ, ਕੋਈ ਸ਼ਿਕਾਇਤ ਕਰਦਾ ਤਾਂ ਸੰਬੰਧਿਤ ਥਾਣੇ ਨੂੰ ਆਪਣਾ ਦੇ ਦੂਗੇ ਪੈਸੇ, ਉਹਦੇ ਪਰਚਾ ਕਰਾ ਦਿੰਦੇ ਨੇ। ਅਤੇ ਹੁਣ ਇਹ ਡਿਪਾਰਟਮੈਂਟ ਨੇ ਕੀ ਕੀਤਾ, ਇਸ ਵਾਰ ਬੋਲੀ ਕੱਢੀ ਗਈ ਡਿਪਾਰਟਮੈਂਟ ਵੱਲੋਂ, ਮੈਂ ਤੁਹਾਨੂੰ ਦੱਸਦਾ ਜੀ, ਨੱਬੇ ਕਰੋੜ ਦੀ ਬੋਲੀ ਕੱਢੀ ਗਈ ਸੀ ਇਸ ਸਾਲ ਦੀ ਪੱਚੀ ਛੱਬੀ ਦੀ, ਜਿਹੜੀ ਇਹਨਾਂ ਠੇਕੇਦਾਰਾਂ ਦੁਆਰਾ ਨਾ ਮਿਲ ਕੇ ਕਿਸੇ ਨੂੰ ਭਰਨ ਨਹੀਂ ਦਿੰਦੇ। ਇਹ ਜਦੋਂ ਡਰਾਫਟ ਹੁੰਦਾ ਨਾ ਜੀ, ਭਰਨ ਦਾ ਟਾਈਮ ਹੁੰਦਾ, ਇਹ ਘੇਰ ਲੈਂਦੇ ਸਾਰੇ ਬੰਦਿਆਂ ਨੂੰ ਵੀ ਇਹ ਕੋਈ ਵੀ ਬੰਦਾ ਕੋਈ ਜਿਹੜਾ ਹੋਰ ਠੇਕੇਦਾਰ ਆ ਉਹਨੂੰ ਅਸੀਂ ਡਰਾਫਟ ਜਮ੍ਹਾਂ ਨਹੀਂ ਕਰਾਉਣ ਦੇਣਾ, ਡਿਪੋਜ਼ਿਟ ਨਹੀਂ ਕਰਾਉਣ ਦੇਣਾ, ਤਾਂ ਕਿ ਉਹ ਬੋਲੀ ਨਾ ਦੇ ਸਕੇ। ਤਾਂ ਇਹਨਾਂ ਨੇ ਡਿਪਾਰਟਮੈਂਟ ਨਾਲ ਮਿਲ ਕੇ ਬਾਨਵੇਂ ਕਰੋੜ ਤੋਂ ਕੰਮ ਲਿਆ ਕੇ ਹੁਣ ਬਹੱਤਰ ਕਰੋੜ ਦਾ ਕਰ ਲਿਆ ਜੀ ਦੋ ਮਹੀਨੇ ਇੱਕ ਮਹੀਨੇ ਦੇ ਵਿੱਚ ਵਿੱਚ ਡਿਪਾਰਟਮੈਂਟ ਨਾਲ ਮਿਲ ਕੇ। ਇਹ ਬੋਲੀ ਨਹੀਂ ਭਰਦੇ, ਉਹ ਡਿਪਾਰਟਮੈਂਟ ਘਟਾਈ ਜਾਂਦਾ ਜੀ। ਫਿਰ ਇਹਨਾਂ ਨੇ ਕੀ ਕੀਤਾ, ਆਪਣਾ ਬੈਨੀਫਿਟ ਲੈਣ ਲਈ ਤਿੰਨ ਸ਼ਰਤਾਂ ਨਵੀਆਂ ਐਡ ਕੀਤੀਆਂ ਗਈਆਂ ਜੀ, ਜਿਹੜੀਆਂ ਕਿ ਅੱਜ ਤੱਕ ਕਦੇ ਨਹੀਂ ਹੋਈਆਂ। ਇਹ ਜਿਹੜੀਆਂ ਸ਼ਰਤਾਂ ਸੀਗੀਆਂ, ਇਹਨਾਂ ਨੇ ਪਹਿਲੀ ਸ਼ਰਤ ਇਹ ਐਡ ਕੀਤੀ ਕਿ ਆਪਣਾ ਜੇ ਇਸ ਵਾਰ ਕੋਈ ਠੇਕੇਦਾਰ ਕੋਈ ਬੋਲੀ ਲੈ ਲੈਂਦਾ ਪੱਚੀ ਛੱਬੀ ਲਈ, ਤਾਂ ਉਹਨੂੰ ਅਗਲੇ ਸਾਲ ਵੀ ਐਕਸਟੈਂਡ ਕਰ ਦਿੱਤਾ ਜਾਊਗਾ ਪੰਜ ਪਰਸੈਂਟ ਵਧਾ ਕੇ। ਦੂਜੀ ਸ਼ਰਤ ਇਹ ਲਿਖਤੀ ਕਿ ਜਿਹੜਾ ਆਪਣਾ ਠੇਕੇਦਾਰ ਆ ਉਹਨੂੰ ਤਿੰਨ ਸਾਲ ਦਾ ਤਜਰਬਾ ਚਾਹੀਦਾ ਜੀ, ਤਾਂ ਜਾ ਕੇ ਉਹ ਬੋਲੀ ਦੇ ਵਿੱਚ ਪਾਰਟੀਸਪੇਟ ਕਰ ਸਕਦਾ ਹੈ, ਜਦੋਂ ਕਿ ਪਿਛਲੇ ਤੇਰ੍ਹਾਂ ਸਾਲਾਂ ਤੋਂ ਇੱਦਾਂ ਦੀ ਕੋਈ ਸ਼ਰਤ ਨਹੀਂ ਸੀ। ਅਤੇ ਤੀਜੀ ਸ਼ਰਤ ਇਹ ਪਾਤੀ, ਕੁਝ ਨਾ ਇਹ ਸਲਾਟਰਾਂ ਨੂੰ ਲੈ ਕੇ ਵੀ ਠੇਕੇਦਾਰ ਨਜਾਇਜ਼ ਪਰਚੀ ਕੱਟ ਰਹੇ ਆ ਬਾਰਡਰਾਂ 'ਤੇ, ਰਿਟ ਪਟੀਸ਼ਨਾਂ ਹਾਈ ਕੋਰਟ ਪ ਪੈਂਡਿੰਗ ਪਈਆਂ ਨੇ ਜੀ।
ਉਹਦੇ ਵਿੱਚ ਜਿਹੜੀਆਂ ਪਿਛਲੇ ਦਸ ਸਾਲ ਤੋਂ ਟਰਮ ਐਂਡ ਕੰਡੀਸ਼ਨ ਲਿਖੀਆਂ ਆ ਰਹੀਆਂ ਨੇ, ਡਿਪਾਰਟਮੈਂਟ ਇਹ ਲਿਖਦਾ ਕਿ ਕੁਝ ਰਿਟ ਪਟੀਸ਼ਨਾਂ ਹਾਈ ਕੋਰਟ ਪੈਂਡਿੰਗ ਨੇ, ਜੇ ਇਹਨਾਂ ਰਿਟ ਪਟੀਸ਼ਨਾਂ ਦਾ ਫੈਸਲਾ ਠੇਕੇਦਾਰ ਦੇ ਖਿਲਾਫ ਹੋ ਜਾਂਦਾ ਤਾਂ ਠੇਕੇਦਾਰ ਦੀ ਕਿਸ਼ਤ ਮਾਫ ਨਹੀਂ ਹੋਊਗੀ। ਪਰ ਹੁਣ ਇਹਨਾਂ ਨੇ ਕੰਡੀਸ਼ਨ ਪਾਤੀ ਵੀ ਜੇ ਹ- ਠੇਕੇਦਾਰ ਦਾ ਆਪਣਾ ਫੈਸਲਾ ਖਿਲਾਫ ਹੋ ਜਾਂਦਾ ਹਾਈ ਕੋਰਟ ਦਾ, ਤਾਂ ਅਸੀਂ ਮਹੀਨੇ ਦੇ ਮਹੀਨਾ ਭਰ ਦੇ ਵਿੱਚੋਂ ਪੱਚੀ ਪਰਸੈਂਟ ਤੁਹਾਡੀ ਕਿਸ਼ਤ ਮਾਫ ਕਰਾਂਗੇ। ਜਦੋਂ ਨਵੀਆਂ ਸ਼ਰਤਾਂ ਐਡ ਕੀਤੀਆਂ ਗਈਆਂ ਤਾਂ ਸਾਡੇ ਵੱਲੋਂ ਤੁਰੰਤ ਮਾਣਯੋਗ ਸੀ ਐਮ ਭਗਵੰਤ ਮਾਨ ਨੂੰ ਅਪਰੋਚ ਕੀਤੀ ਗਈ ਉਹਨਾਂ ਦੇ ਦਫ਼ਤਰ ਵਿੱਚ। ਜਦੋਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਆਪਣੇ ਪੇਂਡੂ ਵਿਕਾਸ ਮੰਤਰੀ ਜੀ ਨੂੰ ਪਤਾ ਲੱਗਿਆ, ਸੋਹਨ ਸਾਹਿਬ ਨੂੰ, ਵੀ ਕੁਝ ਠੇਕੇਦਾਰਾਂ ਵੱਲੋਂ ਨਿਚਲੇ ਅਧਿਕਾਰੀਆਂ ਨਾਲ ਮਿਲ ਕੇ ਸ਼ਰਤਾਂ ਐਡ ਕਰਾਈਆਂ ਗਈਆਂ ਨੇ। ਇੱਕੀ ਪੰਜ ਦੀ ਬੋਲੀ ਸੀ, ਜਦੋਂ ਉਹਨਾਂ ਨੇ ਡਾਇਰੈਕਟਰ ਨੂੰ ਫੋਨ ਮਾਰਿਆ ਕਿ ਬੋਲੀ ਕੈਂਸਲ ਕਰੋ, ਇਹ ਸ਼ਰਤਾਂ ਜਿਹੜੀਆਂ ਤੁਸੀਂ ਪਾਈਆਂ ਨੇ ਗੈਰ ਕਾਨੂੰਨੀ ਨੇ, ਗਲਤ ਪਾਈਆਂ ਸ਼ਰਤਾਂ। ਹਰੇਕ ਬੰਦਾ ਪਾਰਟੀਸਪੇਟ ਕਰ ਸਕਦਾ ਹੈ। ਜਦੋਂ ਪਿਛਲੇ ਤੇਰ੍ਹਾਂ ਸਾਲਾਂ ਤੋਂ ਤਿੰਨ ਸਾਲ ਦਾ ਤਜਰਬਾ ਨਹੀਂ ਰੱਖਿਆ ਗਿਆ ਤਾਂ ਇਸ ਵਾਰ ਕਿਉਂ ਰੱਖਿਆ ਗਿਆ ਜੀ? ਸੋ ਮੇਰਾ ਕਹਿਣ ਦਾ ਮਤਲਬ ਵੀ ਇਹ ਚਾਰ ਪੰਜ ਠੇਕੇਦਾਰ ਨੇ ਜੀ, ਇਹ ਦੋ ਹਜ਼ਾਰ ਤੇਰ੍ਹਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੱਲ ਗਿਆ ਜੀ। ਇਹ ਚਾਰੇ ਪੂਰੇ ਨਜਾਇਜ਼ ਆਪਣਾ ਜਿਹੜੇ ਪੰਚਾਇਤ ਅਧਿਕਾਰੀਆਂ ਦੇ ਕੁਝ ਹੇਠਲੇ ਅਧਿਕਾਰੀ ਨੇ ਉਹਨਾਂ ਨਾਲ ਮਿਲ ਕੇ, ਕਿਉਂਕਿ ਜਿਹੜੀ ਕੋਈ ਸ਼ਿਕਾਇਤ ਕਰਦਾ ਉੱਥੇ ਹੀ ਦੱਬ ਲੈਂਦੇ ਨੇ। ਦੇਖੋ ਜੀ, ਹੁਣ ਆਪਣੇ ਜਿਹੜੇ ਫੈਕਟਰੀ ਦੇ ਆਲੇ ਦੁਆਲੇ ਪਿੰਡ ਨੇ, ਉੱਥੋਂ ਵਿਚਾਰੇ ਬੰਦੇ ਨਾ ਜੀ ਆਪਣਾ ਦੋ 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 ਡੰਗਰ ਲੈ ਕੇ ਫੈਕਟਰੀਆਂ 'ਚ ਵੇਚਦੇ ਆ। ਇਹਨਾਂ ਨੇ ਕਿਤੇ ਜੇ ਜੇ ਕੋਈ ਬੰਦਾ ਛੋਟਾ ਵਪਾਰੀ ਦੋ ਡੰਗਰ ਲੈ ਕੇ ਜਾਂਦਾ ਫੈਕਟਰੀ 'ਚ, ਇਹ ਚੁਤਾਲੀ ਸੌ ਪੰਤਾਲੀ ਸੌ ਰੁਪਇਆ ਫੀਸ ਲੈ ਲੈਂਦੇ ਨੇ, ਜਦ ਕਿ ਉਹਨੇ ਕੋਈ ਠੇਕੇਦਾਰ ਦੀ ਸਰਵਿਸ ਨਹੀਂ ਲਈ। ਐਕਟ ਬੜਾ ਕਲੀਅਰ ਕਹਿੰਦਾ ਵੀ ਠੇਕੇਦਾਰ ਚਾਰ ਪਰਸੈਂਟ ਉਦੋਂ ਫੀਸ ਲੈ ਸਕਦਾ ਜਦੋਂ ਉਹ ਪਸ਼ੂ ਮੰਡੀ ਦੇ ਵਿੱਚ ਪੰਦਰਾਂ ਵੀਹ ਤਰ੍ਹਾਂ ਦੀਆਂ ਸਰਵਿਸ ਪ੍ਰੋਵਾਈਡ ਕਰੂਗਾ ਆਪਣਾ ਵਪਾਰੀਆਂ ਅਤੇ ਕਿਸਾਨਾਂ ਨੂੰ। ਜਿਵੇਂ ਫੋਰ ਐਗਜ਼ਾਮਪਲ ਹੋ ਗਿਆ ਡਾਕਟਰੀ ਸਹਾਇਤਾ ਹੋ ਗਈ, ਡੰਗਰ ਡਾਕਟਰ ਹੋ ਗਿਆ ਜੀ, ਵਪਾਰੀਆਂ ਲਈ ਆਰਾਮ ਵਾਸਤੇ ਆਪਣਾ ਸ਼ੈੱਡ ਵਗੈਰਾ ਹੋ ਗਏ, ਪਸ਼ੂਆਂ ਵਾਸਤੇ ਸ਼ੈੱਡ, ਚਾਰਾ ਵਗੈਰਾ, ਪ ਪੰਦਰਾਂ ਵੀਹ ਤਰ੍ਹਾਂ ਦੀਆਂ ਕਿਸ ਕੰਮ ਦੱਸੇ ਆਪਣੀਆਂ ਫ ਫੈਸਿਲਿਟੀਆਂ ਨੇ ਦੱਸੀਆਂ ਗਈਆਂ। ਉਹ ਮੰਡੀਆਂ ਵਿੱਚ ਇੱਕ ਫੈਸਿਲਿਟੀ ਨਹੀਂ ਹੁੰਦੀ। ਅੱਛਾ, ਇਹ ਸਰਕਾਰ ਵੱਲੋਂ ਨਾ ਇੱਕ ਜੰਤਰੀ ਜਾਰੀ ਕੀਤੀ ਗਈ ਆ ਕਿ ਵੀ ਫਲਾਣੀ ਫਲਾਣੀ ਤਰੀਕ ਨੂੰ ਇੱਥੇ ਮੰਡੀ ਲੱਗਣੀ ਆ, ਪਰ ਠੇਕੇਦਾਰ ਦੁਆਰਾ ਉਹ ਜਿਹੜੀਆਂ ਵੀ ਮੰਡੀਆਂ ਗੌਰਮੈਂਟ ਦੀਆਂ ਹੈਗੀਆਂ ਨੇ ਉੱਥੇ ਠੇਕੇ ਮੰਡੀਆਂ ਨਹੀਂ ਲਾਉਂਦੇ, ਉਹ ਆਪਣੀ ਪਰਸਨਲ ਜਗ੍ਹਾ 'ਤੇ ਪ੍ਰਾਈਵੇਟ ਆਪਣੇ ਗਰਾਊਂਡ ਲੈ ਕੇ ਉੱਥੇ ਮੰਡੀਆਂ ਲਾਉਂਦੇ ਨੇ।
ਸੋ ਮੈਂ ਭਗਵੰਤ ਮਾਨ ਸਰਕਾਰ ਨੂੰ, ਮੈਨੂੰ ਬੜੀ ਉਮੀਦ ਆ ਕਿ ਜਿਹੜੇ ਇਹ ਸਲਾਊਟਰ ਅੱਗੇ ਨਾਕੇ ਲੱਗੇ ਵੇ ਨੇ, ਜਿਹੜੇ ਬਾਰਡਰ ਸਟੇਟ 'ਤੇ ਨਾਕੇ ਲਾਏ ਵੇ ਨੇ ਇਹਨਾਂ ਧੱਕੇ ਨਾਲ, ਉਹ ਹਟਾਏ ਜਾਣ। ਇਹਨਾਂ ਠੇਕੇਦਾਰਾਂ ਦੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਵੇ, ਸੀ ਬੀ ਆਈ ਇਨਕੁਆਇਰੀ ਕਰਾਈ ਜਾਵੇ। ਮੇਰੇ ਕੋਲ ਇਕੱਲਾ ਇਕੱਲਾ ਸਬੂਤ ਪਿਆ ਜੀ, ਦੋ ਹਜ਼ਾਰ ਤੇਰ੍ਹਾਂ ਤੋਂ ਲੈ ਕੇ ਪੱਚੀ ਤੱਕ ਚਾਰ ਠੇਕੇਦਾਰ ਨੇ, ਜਿਹਦੇ ਵਿੱਚ ਮੇਨਲੀ ਅਮਰਜੀਤ ਸਿੰਘ, ਉਹਦਾ ਬੇਟਾ ਆਪਣਾ ਰਵਿੰਦਰ ਸਿੰਘ ਅਤੇ ਦੋ ਠੇਕੇਦਾਰ ਹੋਰ ਨੇ, ਅਕਾਲੀ ਦਲ ਦੇ ਬੜੇ ਚਹੇਤੇ ਨੇ, ਬੜੇ ਸੁਖਬੀਰ ਸਿੰਘ ਬਾਦਲ ਦੇ ਬੜੇ ਨੇੜੇ ਦੇ ਬੰਦੇ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਠੀਕ ਆ। ਉਹ ਸਾਰੇ ਰਲ ਮਿਲ ਕੇ ਪੂਰੇ, ਜੇ ਉਹਨਾਂ ਦਾ ਪਿਛੋਕੜ ਦੇਖੋ ਤੁਸੀਂ, ਤੁਸੀਂ ਹੈਰਾਨ ਮੰਨ ਜਾਓਗੇ ਵੀ ਇਹ ਦਸ ਸਾਲਾਂ ਤੋਂ ਕਿ ਕੱਖ ਤੋਂ ਲੈ ਕੇ ਪੂਰੇ ਅਮੀਰ ਬਣ ਗਏ ਜੀ ਉਹ। ਨਾ ਤਾਂ ਡਿਪਾਰਟਮੈਂਟ ਦਾ ਕੋਈ ਅਧਿਕਾਰੀ ਇਹਨਾਂ ਕੰਨੀ ਕੋਈ ਨਿਗਰਾਨੀ ਦੇ ਕਰ ਰਿਹਾ ਜੀ, ਨਾ ਕੋਈ ਬੰਦਾ ਕੋਈ ਹੋਰ। ਜਦੋਂ ਕੰਡੀਸ਼ਨਾਂ ਲਿਖੀਆਂ ਜਾਂਦੀਆਂ ਡਿਪਾਰਟਮੈਂਟ ਦੀਆਂ, ਬੜੀਆਂ ਕਲੀਅਰ ਲਿਖੀਆਂ ਜਾਂਦੀਆਂ ਵੀ ਕੋਈ ਵੀ ਠੇਕੇਦਾਰ ਪਸ਼ੂ ਮੇਲੇ ਤੋਂ ਇਲਾਵਾ ਕਿਤੇ ਪਰਚੀ ਨਹੀਂ ਕੱਟੂਗਾ। ਪਰ ਹੁਣ ਵੀ ਪੰਦਰਾਂ ਵੀਹ ਦਿਨ ਪਹਿਲਾਂ ਹੁਣ ਬੋਲੀਆਂ ਤਕਰੀਬਨ ਆਪਣਾ ਕੈਂਸਲ ਹੋਈਆਂ ਵੀ ਨੇ, ਨਵੀਂ ਬੋਲੀਆਂ ਆਉਣੀਆਂ ਸੀਗੀਆਂ, ਪਰ ਪੁਰਾਣੇ ਠੇਕੇਦਾਰਾਂ ਦੁਆਰਾ ਆਪਣੇ ਜਿਹੜੇ ਉਹਦੇ ਕਰਿੰਦੇ ਉੱਥੇ ਬੈਠੇ ਨੇ, ਉਹਨਾਂ ਦੀ ਵੀਡੀਓ ਵੀ ਬਣੀ ਪਈ ਆ, ਉਹ ਪਰਚੀਆਂ ਕੱਟਦੇ ਫੜੇ ਗਏ। ਉਹਨਾਂ ਨੂੰ ਪੁੱਛਿਆ ਗਿਆ, ਭਾਈ ਠੇਕੇ ਤਾਂ ਹੈ ਨਹੀਂ ਸਰਕਾਰੀ ਹੋਏ ਵੀ ਨਾ ਸਰਕਾਰੀ ਨਾ ਨਾ ਪ੍ਰਾਈਵੇਟ ਨੇ, ਤੁਸੀਂ ਕਿਸ ਬਿਹਾਫ 'ਤੇ ਕੱਟ ਰਹੇ ਹੋ? ਪੂਰੀ ਦਸ ਮਿੰਟ ਦੀ ਵੀਡੀਓ ਬਣੀ ਵੀ ਆ। ਫਿਰ ਉਹਨਾਂ ਨੇ ਕਿਹਾ, ਬਹਾਨਾ ਲਾਇਆ ਕਿ ਸਾਨੂੰ ਤਾਂ ਫਲਾਣੇ ਬੰਦੇ ਨੇ ਕਿਹਾ ਜੀ, ਫਲਾਣੇ ਬੰਦੇ ਨੇ ਕਿਹਾ। ਸੋ ਮੈਂ ਆਪਣਾ ਡਾਇਰੈਕਟਰ ਰੂਰਲ ਡਿਵੈਲਪਮੈਂਟ ਪੰਚਾਇਤ ਅਤੇ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਦਾ ਕਿ ਜਿਹੜੀਆਂ ਤਿੰਨ ਕੰਡੀਸ਼ਨਾਂ ਨਵੀਆਂ ਐਡ ਕੀਤੀਆਂ ਨੇ, ਇਹ ਕੈਂਸਲ ਕਰਕੇ ਹਰੇਕ ਬੰਦੇ ਨੂੰ ਬੋਲੀ ਦੇ ਵਿੱਚ ਪਾਰਟੀਸਪੇਟ ਕਰਨ ਦਾ ਰਾਈਟ ਮਿਲਣਾ ਚਾਹੀਦਾ ਜੀ। ਸੋ ਮੈਂ ਜ਼ਿਆਦਾ ਨਾ ਕੁਛ ਕਹਿੰਦਾ ਹੋਇਆ, ਜੇ ਕੋਈ ਡਾਕੂਮੈਂਟ ਚਾਹੀਦਾ, ਹਰ ਸਾਲ ਦੀ ਪਾਰਟਨਰਸ਼ਿਪ ਡੀਡ, ਕਿਹੜਾ ਬੰਦਾ ਕਿਹੜਾ ਕਿਹੜਾ ਪਾਰਟਨਰ ਸੀ, ਕਿੰਨੇ ਕਿੰਨੇ ਪੈਸੇ ਸ਼ੇਅਰ ਸੀ, ਉਹ ਸਾਰੇ ਡਾਕੂਮੈਂਟ ਮੇਰੇ ਕੋਲ ਪਏ ਨੇ ਜੀ। ਅਤੇ ਜਿਵੇਂ ਤੁਸੀਂ ਕਹੋਗੇ ਮੈਂ ਤੁਹਾਨੂੰ ਡਾਕੂਮੈਂਟ ਪ੍ਰੋਵਾਈਡ ਕਰਵਾ ਦੂੰਗਾ ਜੀ।